ਥਾਣਾ ਫਿਲੌਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਅੱਜ ਥਾਣਾ ਫਿਲੌਰ ਪੁਲਿਸ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਐਸਐਚਓ ਸੰਜੀਵ ਕਪੂਰ ਨੇ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਜਗਤਪੁਰਾ ਪੰਜ ਢੇਰਾ ਵਿੱਚ ਕਿਸੇ ਇੱਕ ਘਰ ਦੇ ਵਿੱਚ ਰੇਡ ਮਾਰੀ, ਜਿਸ ਦੌਰਾਨ ਪੁਲਿਸ ਦੇ ਹੱਥ ਦੋ ਸ਼ਰਾਬ ਦੀਆਂ ਪੇਟੀਆਂ ਇੰਪੀਰੀਅਲ ਬਲੂ ਅਤੇ 19 ਸ਼ਰਾਬ ਦੀਆਂ ਪੇਟੀਆਂ ਗ੍ਰੈਂਡ ਅਫੇਅਰ, ਤਕਰੀਬਨ ਕੁੱਲ 21 ਸ਼ਰਾਬ ਦੀਆਂ ਪੇਟੀਆਂ ਜੋ ਕਿ ਨਜਾਇਜ਼ ਸ਼ਰਾਬ ਬਰਾਮਦ ਕੀਤੀਆਂ ਗਈਆਂ ਹਨ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਤਸਕਰ ਮੌਕੇ ਤੇ ਘਰ ਛੱਡ ਕੇ ਫਰਾਰ ਹੋ ਗਏ। ਐਸਐਚਓ ਸਾਹਿਬ ਨੇ ਦੱਸਿਆ ਹੈ ਕਿ ਸ਼ਰਾਬ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਸ਼ਰਾਬ ਤਸਕਰਾਂ ਨੂੰ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਵੇਗਾ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੇ ਨਾਲ ਤੇਜਿੰਦਰ ਕੁਮਾਰ ਦੀ ਖਾਸ ਰਿਪੋਰਟ। ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ।
ਇਹ ਮੁਕੱਦਮਾ ਨੰਬਰ 86 ਦਰਜ ਕੀਤਾ ਹੈ 61/14 ਦਾ, ਐਸਆਈ ਸੁਭਾਸ਼ ਚੰਦਰ ਨੇ।
ਠੀਕ ਹੈ ਜੀ।
ਇਹਨੂੰ ਮੁਖਬਰੀ ਮਿਲੀ ਸੀ, ਪੱਪੂ ਅਤੇ ਸੋਨੂ ਪੰਜ ਢੇਰਾਂ ਵਿੱਚ ਰਹਿੰਦੇ ਆ। ਇਹਨਾਂ ਨੇ ਉੱਥੇ ਕਿਰਾਏ ਤੇ ਇੱਕ ਮਕਾਨ ਲਿਆ ਹੋਇਆ, ਜਿਸ ਵਿੱਚ ਨਜਾਇਜ਼ ਸ਼ਰਾਬ ਲਿਆ ਕੇ ਉਹ ਵਿਕਰੀ ਕਰਦੇ ਆ, ਜਿਸ ਤੇ ਰੇਡ ਕੀਤਾ ਗਿਆ ਆ। ਮੌਕੇ ਤੋਂ ਦੋਸ਼ੀ ਭੱਜ ਗਏ ਆ, ਜਿਨ੍ਹਾਂ ਦੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਆ। ਇਹਨਾਂ ਦੇ ਕੋਲੋਂ ਦੋ ਪੇਟੀਆਂ ਇੰਪੀਰੀਅਲ ਬਲੂ ਅਤੇ 19 ਪੇਟੀਆਂ ਗ੍ਰੈਂਡ ਅਫੇਅਰ ਮਿਲੀਆਂ। ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਆ। ਦੋਸ਼ੀਆਂ ਤੇ ਰੇਡ ਕੀਤੇ ਜਾ ਰਹੇ ਆ। ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।